ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲੇ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਨਗਰ ਕੀਰਤਨ ਸਜਾਇਆ ਗਿਆ। ਤੇ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਏ ਸੀਗੇ ਪਹਿਲਾਂ ਘੋੜਿਆਂ ਦੇ, ਜਾਨ ਭਾਈਆਂ ਦੇ। ਨਿਹੰਗ ਸਿੰਘ ਜਿਹੜੇ ਜਾਨ ਭਾਈ ਕਹਿੰਦੇ ਨੇ, ਇਹ ਘੋੜੇ ਜਿਹੜੇ ਕਿ ਇਤਿਹਾਸਕ ਮਹੱਤਤਾ ਰੱਖਦੇ ਨੇ। ਆਓ ਇਹਨਾਂ ਦੇ ਬਾਰੇ ਜਿਹੜੀ ਆ ਉਹ ਜਾਣਕਾਰੀ ਲੈਂਦੇ ਆ ਸਿੰਘ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਆਪ ਜੀ ਸਰਬੱਤ ਸੰਗਤਾਂ ਨੂੰ ਸਾਹਿਬ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਤੇ ਸਮੁੱਚੇ ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰਦਿਆਂ ਹੋਇਆਂ ਆਉਣ ਤੇ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਵੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਨਗਰ ਕੀਰਤਨ ਸਜਾਇਆ ਜਾਂਦਾ ਹੈ, ਸਾਰੀਆਂ ਸਾਧ ਸੰਗਤਾਂ ਵੱਲੋਂ ਨਗਰ ਕੀਰਤਨ ਸਜਾਇਆ ਜਾਂਦਾ ਹੈ। ਉਸੇ ਤਰ੍ਹਾਂ ਹੀ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰੋਂ ਘਰੋਂ ਵਰਸਾਏ ਬਿਧੀ ਚੰਦ ਛੀਨਾ, ਗੁਰੂ ਕਾ ਛੀਨਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸਮੁੱਚਾ ਹੀ ਦਲ ਵੀ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਦਾ ਹੈ। ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, 12ਵੇਂ ਜਾਨਸ਼ੀਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ, ਉਹ ਆਪਦੇ ਹਾਥੀ ਘੋੜਿਆਂ ਸਮੇਤ, ਨਿਸ਼ਾਨਾ ਨਗਾਰਿਆਂ ਸਮੇਤ ਆਪ ਮਗਰ ਦਰਸ਼ਨ ਕਰ ਰਹੇ ਹੋ। ਮਗਰ ਹਾਥੀ ਵੀ ਨਿਸ਼ਾਨਾ ਨਗਾਰਿਆਂ ਸਮੇਤ ਆ ਰਹੇ ਹੈ। ਮਹਾਰਾਜ ਦੀ ਸਵਾਰੀ ਵਾਲਾ ਘੋੜਾ, ਇਹ ਵੀ ਬਾਬਾ ਜੀ ਦੀ ਸਵਾਰੀ ਵਾਲਾ ਘੋੜਾ ਮਹਾਂਪੁਰਖਾਂ ਨੇ ਭੇਜ ਕੇ ਹਾਜ਼ਰੀਆਂ ਲਵਾਉਂਦੇ। ਬਾਬਾ ਜੀ ਆਪ ਵੀ ਨਾਲ ਹਾਜ਼ਰੀਆਂ ਭਰ ਰਹੇ ਹਨ ਨਗਰ ਕੀਰਤਨ ਦੇ ਵਿੱਚ। ਤੇ ਆਪ ਸਰਬੱਤ ਸੰਗਤਾਂ ਨੂੰ ਵੀ ਜੀ ਆਇਆਂ ਨੂੰ, ਤੇ ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਜੀ, ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸ਼ਹੀਦਾਂ ਸਿੰਘਾਂ ਦੀ ਕੁਰਬਾਨੀ ਨੂੰ ਯਾਦ ਰੱਖੋ। ਜੋ ਵੀ ਆਪਾਂ ਵਾਲ ਕਟਾਉਣੇ ਆ, ਮੂੰਹ ਸਿਰ ਮੁਨਾਈ ਫਿਰਦੇ ਆ, ਉਹ ਆਪਣਾ ਕਿੱਤਾ ਨਹੀਂ, ਆਪਣਾ ਕਿੱਤਾ ਹੈ। ਜੋ ਵੀ ਆਪਾਂ ਮਹਾਰਾਜ ਸ਼ਹੀਦਾਂ ਸਿੰਘਾਂ ਨੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪ ਜੀ ਦਾ ਆਪਣਾ ਸਾਰਾ ਸਰਬੰਸ ਜੋ ਆਪਣੇ ਉੱਤੋਂ ਵਾਰ ਦਿੱਤਾ, ਆਪਾਂ ਨੂੰ ਆਪਦੇ ਪੁੱਤਰ ਆਖਿਆ, ਆਪਦੇ ਚਾਰ ਪੁੱਤਰ ਵਾਰ ਕੇ। ਆਪਾਂ ਨੂੰ ਇਹ ਹੁਣ ਧਿਆਨ ਰੱਖਣਾ ਚਾਹੀਦਾ ਹੈ ਵੀ ਮਹਾਰਾਜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਜੋ ਵੀ ਬਚਨਾਂ ਤੇ ਪਹਿਰਾ ਦੇਣਾ ਚਾਹੀਦਾ ਹੈ ਆਪਾਂ ਨੂੰ, ਵੀ ਜੋ ਵੀ ਮਹਾਰਾਜ ਨੇ ਆਪਣਾ ਪਹਿਰਾ ਲਾਇਆ ਹੈ ਵੀ ਸਿੱਖ ਕੌਮ ਦਾ, ਨਿਹੰਗਾਂ ਸਿੰਘਾਂ ਦਾ, ਫੌਜਾਂ ਦਾ, ਜੋ ਵੀ ਕਿ ਗੁਰੂ ਨਾਨਕ ਨਾਮ ਲੇਵਾ ਗੁਰਸਿੱਖਾਂ ਦਾ, ਕੋਈ ਵੀ ਗੁਰਸਿੱਖ ਹੈ, ਉਹ ਅੰਮ੍ਰਿਤਧਾਰੀ ਹੋਵੇ, ਕੇਸਾਂਧਾਰੀ ਹੋਵੇ ਜੀਓ। ਇਹ ਜੋ ਵੀ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਲ ਪੰਥ ਦੇ ਰਾਖੀ ਹਨ। ਇਹਨਾਂ ਵੇਖੋ, ਆਪ ਜੀ ਦਰਸ਼ਨ ਕਰ ਰਹੇ ਹੋ, ਬਹੁਤ ਸੋਹਣੇ ਰਾਜ ਸਾਜ ਘੋੜਿਆਂ ਦੇ ਉੱਤੇ ਕਾਠੀਆਂ, ਸੁਨਹਿਰੀ ਕਾਠੀਆਂ ਕਢਾਈ ਵਾਲੀਆਂ, ਚਾਂਦੀ ਦੇ ਕੈਂਠੇ ਘੋੜਿਆਂ ਦੇ ਗਲ ਦੇ ਵਿੱਚ ਜੋ ਵੀ ਪਾਏ ਗਏ ਹਨ।
ਸਿੰਘ ਸਾਹਿਬ ਜੀ, ਇਹਨਾਂ ਦੇ ਨਾਮ ਕੀ ਹੈਗੇ ਆ ਜੀ? ਇਤਿਹਾਸਿਕ ਇਹ ਜਿਹੇ ਘੋੜੇ ਨੇ ਤੇ ਇਹਨਾਂ ਦੇ ਨਾਮ ਜਿਹੜੇ ਇਹ ਕੀ ਹੈਗੇ ਨੇ?
ਇਹਦਾ ਨਾਮ ਦਿਲਬਾਗ ਘੋੜਾ ਹੈ, ਉਹਦਾ ਨਾਮ ਗੁਲਬਾਗ ਘੋੜਾ ਹੈ। ਹਾਂਜੀ, ਜੋ ਵੀ ਵੱਡਾ ਘੋੜਾ ਅਗਲੇ ਬੰਨੇ ਗੱਦੀ ਵਾਲਾ ਘੋੜਾ ਅਗਲੇ ਬੰਨੇ ਜੋ ਵੀ ਵੱਡਾ ਹੈ, ਉਹਦਾ ਨਾਂ ਦਿਲਬਾਗ ਹੈ, ਇਹਦਾ ਨਾਂ ਗੁਲਬਾਗ ਹੈ। ਹਾਂਜੀ।
ਠੀਕ ਹੈ ਜੀ। ਇਹ ਜਿਹੜੇ ਬਾਬਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਉਹਨਾਂ ਦੇ ਅਨੰਨ ਸੇਵਕ ਜਿਹੜੇ ਹੈਗੇ ਬਾਬਾ ਬਿਧੀ ਚੰਦ ਜੀ, ਇਹ ਉਹਨਾਂ ਦੀ ਵੰਸ਼ਜ ਤੋਂ ਇਹ ਜਿਹੜੇ ਕਿ ਘੋੜੇ ਹੈਗੇ ਨੇ।
ਹਾਂਜੀ। ਹਾਂ। 12ਵੇਂ ਜਾਨਸ਼ੀਨ ਜਥੇਦਾਰ ਬਾਬਾ ਅਵਤਾਰ ਸਿੰਘ ਸਾਹਿਬ ਜੀ ਆਏ ਮੌਜੂਦਾ ਜਥੇਦਾਰ ਦਲ ਪੰਥ ਦੇ।
ਠੀਕ ਹੈ ਜੀ।
ਉਹਨਾਂ ਦੀ ਰਹਿਨਮਾਈ ਦੇ ਹੇਠ ਇਹ ਸਾਰਾ ਦਲ ਪੰਥ, ਹਾਥੀ ਘੋੜੇ ਸਾਰੇ ਵੀ ਉਹਨਾਂ ਦੀ ਰਹਿਨਮਾਈ ਦੇ ਹੇਠ ਇਹ ਚੱਲ ਰਿਹਾ ਹੈ। ਉਹਨਾਂ ਤੋਂ ਜਿਉਂ-ਜਿਉਂ ਗੁਰੂ ਕੇ ਸਿੱਖ ਗਾਂਹ ਦੀ ਗਾਂਹ ਤੁਰੇ ਆਉਂਦੇ ਹਨ, ਉਦਾਂ ਹੀ ਇਹ ਰਾਖੀ ਇਹਨਾਂ ਦੇ ਕੋਈ ਪਿਛਲੇ ਜਨਮਾਂ ਦੀ ਭਗਤੀ ਆ, ਪਿਛਲੇ ਜਨਮਾਂ ਦਾ ਏੜ ਗੇੜ ਆ ਜਿਹੜਾ ਨਾਲ ਨਾਲ ਦੀ ਨਾਲ ਤੁਰਿਆ ਆ ਰਿਹਾ ਹੈ।
ਜੀ ਬਿਲਕੁਲ
ਬਹੁਤ ਵੱਡਿਆਂ ਭਾਗਾਂ ਵਾਲੇ ਆ, ਨਹੀਂ ਤੇ ਆਪਾਂ ਵੇਹਨੇ ਆ ਰੇੜਿਆਂ 'ਚ ਜੁੱਪੇ ਵੇਖਣ ਹੀ ਡਏ ਆ, ਸੋਟੇ ਖਾਣ ਡਏ ਆ।
ਜੀ।
ਇਹ ਨਜ਼ਾਰੇ ਲੈਣ ਡਏ, ਸੁੱਖ ਲੈਣ ਡਏ ਆ। ਵੇਖੋ ਕਿੱਡੇ ਰਾਜਸ਼ਾਹ ਪਏ ਆ, ਖੁੱਲਾ ਦਾਣਾ ਪੱਠਾ ਸੇਵਾ, ਦੋ ਦੋ ਟਾਈਮ ਹੱਥ ਮਾਰਦੀਆਂ ਫੌਜਾਂ ਆਪਦੀਆਂ, ਆਪਦੀ ਜਾਨ ਨੂੰ ਵੱਧ ਇਹਨਾਂ ਨੂੰ ਸਾਂਭਦੇ ਆ।
ਹੂੰ ਹੂੰ
ਆਪ ਭਾਵੇਂ ਗਿੱਲੇ ਥਾਂ ਪੈ ਜਾਣ, ਇਹਨਾਂ ਹੱਥ ਥੱਲੇ ਥਾਂ ਹੁਣ ਸਿਆਲੀ ਦੇਣੇ ਆ, ਸੁੱਕਾ ਹੀ ਰੱਖਣਾ ਵਾ, ਸੁੱਕਾ ਥਾਂ ਰੱਖਣਾ, ਸੋਹਣਾ ਪੱਠਾ ਪਾਉਣਾ, ਸੋਹਣਾ ਇਹਨਾਂ ਨੂੰ ਤੂੜੀ ਦਾਣਾ ਜੋ ਵੀ ਪਾਉਣਾ ਵਾ, ਵੀ ਆਪ ਦੇ ਨਾਲੋਂ ਜਿੰਨਾ ਵੱਧ ਤੋਂ ਵੱਧ ਇਹਨਾਂ ਦਾ ਸੇਵਾ ਸੰਭਾਲ ਜੋ ਵੀ ਬਾਬਾ ਬਿਧੀ ਚੰਦ ਸਾਹਿਬ ਜੀ ਦਲ ਪੰਥ ਦੇ ਵਿੱਚ ਰੋਜ਼ ਇਹਨਾਂ ਨੂੰ ਨਿਹਾਰੀ ਚਾਰੀ ਜਾਂਦੀ ਆ ਵੀ ਇੱਕ ਪੀਪਾ ਘਿਓ ਦਾ ਪਾ ਕੇ, ਛੋਲੇ ਪਾ ਕੇ, ਵਿੱਚ ਗੁੜ ਪਾ ਕੇ, ਸ਼ੱਕਰ ਪਾ ਕੇ, ਚੋਕਰ ਪਾ ਕੇ, ਰੋਜ਼ ਸਾਰਿਆਂ ਘੋੜਿਆਂ ਨੂੰ ਰੋਜ਼ਾਨਾ ਹੀ ਵੀ ਇਹਨਾਂ ਦੇ ਵਾਸਤੇ ਜੋ ਵੀ ਦਾਣਾ ਤਿਆਰ ਕੀਤਾ ਜਾਂਦਾ ਹੈ ਰੋਜ਼।
ਹੂੰ ਹੂੰ ਹਾਂਜੀ। ਹਾਂਜੀ। ਹੂੰ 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 ਜੀ ਸਿੰਘ ਸਾਹਿਬ, ਆਪਾਂ ਇਹ ਕਹਿ ਸਕਦੇ ਹਾਂ ਕਿ ਦੁਨਿਆਵੀ ਜੇ ਗੱਲ ਕਰੀਏ ਤਾਂ ਦੁਨਿਆਵੀ ਉਹਨਾਂ ਦੇ ਖਰਚੇ ਉਹ ਉਹਨਾਂ ਦੇ ਹਿਸਾਬ ਦੇ ਨਾਲ ਹੈ, ਮੈਨੂੰ ਲੱਗਦਾ ਕਿ ਇਹਨਾਂ ਦਾ ਖਰਚਾ ਜ਼ਿਆਦਾ ਆ। ਤੇ ਸਿੰਘ ਸਾਹਿਬ, ਮੇਰਾ ਸਵਾਲ ਦੂਸਰਾ ਇਹ ਆ ਵੀ ਜਾਨ ਭਾਈ ਆਪਾਂ ਕਹਿੰਦੇ ਆ ਜੀ, ਸਿੰਘ ਸਾਹਿਬ, ਨਿਹੰਗ ਸਿੰਘ ਜਿਹੜੇ ਨੇ ਘੋੜਿਆਂ ਨੂੰ ਜਾਨ ਭਾਈ ਕਹਿੰਦੇ ਨੇ।
ਹਾਂਜੀ ਹਾਂਜੀ।
ਹਾਂ, ਸਵਾਰੀ ਤਾਂ ਹਰੇਕ ਦੇਵੀ ਦੇਵਤੇ ਨੇ ਵੀ ਕੀਤੀ ਹੈ ਜਾਂ ਆਪਾਂ ਇੱਥੇ ਲੋਕਲ ਵੀ ਕਰਦੇ ਆ, ਹੁਣ ਦੀ ਦੁਨੀਆ 'ਚ ਵੀ ਕਰਦੇ ਆ, ਤਾਂ ਕਿਤੇ ਨਾ ਕਿਤੇ ਇੰਨਾ ਮਾਣ ਕਿਉਂ ਬਖਸ਼ਿਆ?
ਹਾਂਜੀ। ਇਹਨਾਂ ਮਾਣ ਇਹ ਜੋ ਵੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਤੋਂ ਲੈ ਕੇ ਇਹਨਾਂ ਨੂੰ ਇੰਨਾ ਮਾਣ ਬਖਸ਼ਿਆ ਜਾ ਰਿਹਾ ਹੈ।
ਹੂੰ
ਇਹਨਾਂ ਨੂੰ ਮਹਾਰਾਜ ਸਾਹਿਬ ਨੇ ਆਪਦੇ ਜਾਨ ਭਾਈ ਆਖਿਆ ਹੈ, ਆਪਦੀ ਜਾਨ ਨੂੰ ਵੱਧ ਮਹਾਰਾਜ ਸਾਹਿਬ ਨੇ ਵੀ ਰੱਖਿਆ ਹੈ, ਗਾਂਹ ਹੁਣ ਨਿਹੰਗ ਸਿੰਘ ਫੌਜਾਂ ਵੀ ਰੱਖਣ ਡੀਆਂ ਵਾ।
ਹੂੰ ਹੂੰ ਹੂੰ
ਇਹ ਮਹਾਰਾਜ ਦੇ ਵੇਲੇ ਤੋਂ ਇਦਾਂ ਹੀ ਰਾਜਸ਼ਾਹ ਜੋ ਵੀ ਗੁਰੂ ਕਲਗੀਧਰ ਸਾਹਿਬ ਜੀ ਤੋਂ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਤੋਂ ਲੈ ਕੇ ਤੇ ਇਦਾਂ ਹੀ ਰਾਜਸ਼ਾਹ ਜੋ ਵੀ ਦਲਾਂ ਪੰਥਾਂ ਦੇ ਨਾਲ ਪੁਰਾਤਨ ਮਰਜ਼ਾਦਾ ਸਾਂਭੀਆਂ ਨੇ, ਉਹਨਾਂ ਦੇ ਉਸੇ ਕਰਕੇ ਹੀ ਇਹਨਾਂ ਨੂੰ ਇੰਨਾ ਮਾਣ ਬਖਸ਼ਿਆ ਜਾਂਦਾ ਹੈ ਵੀ ਇਹ ਸਾਡੇ ਗੁਰੂ ਕੇ ਰਾਖੀ ਹਨ, ਸਾਡੇ ਗੁਰੂ ਦੇ ਥੱਲੇ ਸੇਵਾ ਕਰਦੇ ਰਹੇ ਹਨ।
ਹੂੰ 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 ਹਾਂਜੀ ਸਿੰਘ ਸਾਹਿਬ, ਕਿੰਨਾ ਕੁ ਕਥਨ ਇਹ ਜਿਹੜਾ ਕਿ ਸੱਚਾ ਆ ਵੀ ਜਿਹੜੇ ਇਹ ਘੋੜੇ ਹੁੰਦੇ ਨੇ ਇਹ ਉਹੀ ਸ਼ਹੀਦ ਸਿੰਘ ਹੁੰਦੇ ਨੇ ਤੇ ਇਸੇ ਕਰਕੇ ਇਹਨਾਂ ਦੀ ਜਿਹੜੀ ਇਹ ਸੇਵਾ ਲੁੱਟੀ ਜਾਂਦੀ ਆ ਤੇ ਇਹਨਾਂ ਨੂੰ ਜਿਹੜਾ ਕਿ ਇੰਨਾ ਜਿਹੜਾ ਮਾਣ ਸਨਮਾਨ ਦਿੱਤਾ ਜਾਂਦਾ ਹੈ?
ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵੀ ਇਹ ਉਦੋਂ ਤੋਂ ਲੈ ਕੇ ਹੀ ਨਾਲ ਦੀ ਨਾਲ ਜਿੱਦਾਂ ਗੁਰੂ ਕੇ ਸਿੱਖ ਤੁਰਿਆ ਆਉਂਦਾ ਆ, ਉਦਾਂ ਹੀ ਇਹ ਰਾਜਸ਼ਾਹ ਗੁਰੂ ਕੇ ਹਾਥੀ ਘੋੜੇ ਰਾਖੀ ਜੋ ਵੀ ਨਾਲ ਦੀ ਨਾਲ ਤੁਰਿਆ ਆਉਂਦਾ।
ਠੀਕ।
ਉਹ ਬਹੁਤੇ ਵੱਡਿਆਂ ਭਾਗਾਂ ਵਾਲੇ ਜਿਹੜੇ ਇੱਥੇ ਗੁਰੂ ਘਰ ਆਣ ਕੇ ਸੇਵਾ ਕਰਦੇ ਆ, ਉਹਦਾ ਮੈਂ ਆਪ ਜੀ ਪਹਿਲਾਂ ਵੀ ਆਖਿਆ ਵੀ ਬਾਹਰ ਵੀ ਆਪਾਂ ਰੇੜਿਆਂ 'ਚ ਜੁੱਪੇ ਵੇਖਣ ਹੀ ਡਏ ਆ, ਡਾਂਗਾ ਖਾਣ ਡਏ, ਇੱਟਾਂ ਢੋਣ ਡਏ ਆ, ਇਹ ਨਜ਼ਾਰੇ ਲੈਣ ਡਏ, ਸੁੱਖ ਲੈਣ ਡਏ ਆ।
ਹੂੰ ਹੂੰ
ਇਹ ਤੇ ਵੇਖੋ ਤੁਸੀਂ ਆਪ ਹੀ ਦਰਸ਼ਨ ਕਰਾਓ ਇੱਧਰ ਘੋੜੇ ਦੇ, ਵੇਖੋ ਕਿਆ ਸੋਹਣੀ ਕਾਠੀ ਘੋੜੇ ਦੇ ਉੱਤੇ, ਚਾਂਦੀ ਦਾ ਕੈਂਠਾ ਘੋੜੇ ਦੇ ਗਲ 'ਚ, ਚਾਂਦੀ ਦੇ ਰੁਪਈਆਂ ਦੇ ਹਾਰ ਬਣਾ ਬਣਾ ਕੇ ਪਾਏ ਇਹਨੇ ਨਾਲ ਤੇ ਆਪ ਅੱਜ ਕੱਲ੍ਹ ਲੋਕੀ ਆਪਣੇ ਆਪ ਨੂੰ ਰਾਜਸ਼ਾਹੀ ਨਹੀਂ ਪਾਉਂਦੇ ਜਿੰਨਾ ਨਿਹੰਗ ਸਿੰਘ ਫੌਜਾਂ ਘੋੜਿਆਂ ਨੂੰ ਪਾਉਣ ਡੀਆਂ ਵਾ।
ਹੂੰ ਜੀ ਜੀ ਜੀ
ਵੇਖੋ, ਚਾਂਦੀ ਦੇ ਕੈਂਠੇ ਆ, ਦੋਵੇਂ ਚਾਂਦੀ ਦੇ ਕੈਂਠੇ ਆ। ਆ ਵੀ ਚਾਂਦੀ ਦਾ ਹਾਰ ਬਣਿਆ ਵਾ, ਆ ਵੀ ਹਾਰ ਬਣਿਆ ਥੱਲੇ, ਉੱਤੇ ਸੁਨਹਿਰੀ ਕਾਠੀ ਕਢਾਈ, ਸੁਨਹਿਰੀ ਕਢਾਈ ਕਰਾ ਕੇ ਕਾਠੀ ਪਾਈ ਆ। ਹਾਂਜੀ, ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖਿਆ ਕਿ ਇਹ ਘੋੜੇ ਆਮ ਘੋੜੇ ਨਹੀਂ ਹੈ, ਇਹ ਇਤਿਹਾਸਕ ਮਹੱਤਤਾ ਰੱਖਦੇ ਨੇ। ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਅਤੇ ਉਹਨਾਂ ਦੇ ਅਨੰਨ ਸੇਵਕ ਦਲ ਬਾਬਾ ਬਿਧੀ ਚੰਦ ਜੀ ਦੇ ਇਹ ਜਿਹੜੇ ਕਿ ਵੰਸ਼ਜ ਨੇ, ਉਦੋਂ ਤੋਂ ਹੀ ਇਹ ਜਿਹੜੀ ਕਿ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਸੰਗਤ ਜੀ, ਇਹ ਉਹ ਘੋੜੇ ਨੇ ਜਿਹੜੇ ਕਿ ਗੁਰੂ ਪਾਤਸ਼ਾਹ ਦੇ ਸਮੇਂ ਉਹਨਾਂ ਦੇ ਨਾਲ ਸਹਾਈ ਹੋਏ ਸਨ। ਇਸੇ ਕਰਕੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਇਹਨਾਂ ਨੂੰ ਆਪਣੇ ਜਾਨ ਭਾਈ ਕਹਿੰਦੀਆਂ ਨੇ। ਆਓ ਹੋਰ ਜਿਹੜੇ ਕੰਟੈਂਟ ਦੇ ਨਾਲ ਜੁੜੀਏ।